ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗ ਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗ ਤੇ ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂਆਂ ਦੀ ਮੋੜ ਦਾ ਨਕਰ ਤਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸੁੱਕੀਆਂ ਮੇਲਾਂ ਨੂੰ ਸਾਧੂ ਫਲ ਲਾਉਂਦੇ ਸੁੱਕੀਆਂ ਮੇਲਾਂ ਨੂੰ ਸਾਧੂ ਫਲ ਲਾਉਂਦੇ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ ਝੁੱਪਦੇ ਹੋਿਆਂ ਨੂੰ ਸਾਧੂ ਦਿੰਦੇ ਤਾਰ ਵੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਦਸਤਾਂਵ ਖਾਉਂਦੇ ਪੁੱਲੀ ਹੋਈ ਨਕਾਈ ਨੂੰ ਏ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਤੱਪ ਦੇ ਦਿਲਾਂ ਨੂੰ ਆ ਓ ਤੱਪ ਦੇ ਦਿਲਾਂ ਨੂੰ ਸਾਧੂ ਦੇ ਨੇਖਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸੰਤਾਂ ਦੀ ਰਮਜ ਜਾਣਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਨਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਨਦਾ ਸਾਧੂਆਂ ਨੂੰ ਪਉਦਾ ਨਹੀਂ ਦੇ ਹੰਕਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਨਿਵਾ ਹੋ ਜੋ ਸਾਧੂ ਦੀ ਸ਼ਰਨ ਓ ਸਾਧੂ ਦੀ ਸ਼ਰਮ ਨਹੀਂ ਆਉਦਾ ਹੈ ਉਹ ਮੂੰਹ ਮੰਗੀਆਂ ਮਰਾਦਾ ਪਾਉਂਦਾ ਹੈ ਉਹ ਮੂੰਹ ਮੰਗੀਆਂ ਮਰਾਦਾ ਪਾਉਂਦਾ ਹੈ ਮਿਲਦੇ ਪਦਾਰਥ ਇਨਾਂ ਤੋਂ ਚਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਦੁਨੀਆਂ ਦਾ ਭਲਾ ਸਾਧੂਆਂ ਨੇ ਲੋੜਿਆ ਸਾਧੂਆਂ ਦਾ ਕਿਹ ਰੱਬ ਵੀ ਨਾ ਮੋੜਿਆ ਸਾਧੂਆਂ ਦਾ ਕਿਹ ਰੱਬ ਵੀ ਨਾ ਮੋੜਿਆ ਵੱਡੇ ਭਾਗਾ ਵਾਲੇ ਸਾਧੂਆਂ ਦੇ ਯਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ ਓ ਸਾਧੂਆਂ ਨੇ ਰੱਬ 'ਚ ਨਾ ਭੇਦ ਜਾਣੀਏ ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ